ਬਹੁਤ ਸਾਰੇ ਬੱਚੇ australia ਦੀ ਆਪਾਂ ਗੱਲ ਕਰ ਲਈਏ ਕਿ ਬੈਂਡ ਚਾਹੀਦੇ ਹੁੰਦੇ ਆ ਸਾਢੇ ਪੰਜ ਛੇ ਘੱਟੋ ਘੱਟ ਚਾਹੀਦੇ ਆ, ਪੀਟੀਈ 'ਚ ਸੱਠ ਸਕੋਰ ਚਾਹੀਦੇ ਨੇ, ਹਨਾ, ਤੁਹਾਡੀ ਚੰਗੀ ਪ੍ਰੋਫਾਈਲ ਚਾਹੀਦੀ ਹੈ। ਪਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਦੋ ਤਿੰਨ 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 ਸਾਲ ਦਾ ਗੈਪ ਪੈ ਚੁੱਕਾ ਹੈ, ਪੈਸੇ ਵੀ ਬਹੁਤੇ ਨਹੀਂ ਹੈਗੇ ਔਰ ਆਈਲੈਟਸ ਵੀ ਨਹੀਂ ਕਰ ਪਾਉਂਦੇ, ਹਨਾ। ਜਿਵੇਂ ਸ਼ੋਅ ਤੋਂ ਪਹਿਲਾਂ ਤੁਸੀਂ ਗੱਲ ਕਰ ਰਹੇ ਸੀ ਕਿ ਆਪਣਾ singapore ਔਰ ਹੋਰ ਤੁਸੀਂ ਕੰਟਰੀ ਦੱਸ ਰਹੇ ਸੀ ਸਾਈਪਰਸ, ਹਨਾ, ਉਹਨਾਂ ਬਾਰੇ ਵੀ ਥੋੜਾ ਡਿਟੇਲ ਦੇ ਵਿੱਚ ਦੱਸ ਦਿਓ।
ਸਾਈਪ੍ਰੈਸ ਜੀ।
ਪਹਿਲਾਂ singapore ਦੀ ਗੱਲ ਕਰਦੇ ਹਾਂ, ਫਿਰ ਆਪਾਂ ਸਾਈਪਰਸ ਦੀ ਗੱਲ ਕਰਦੇ ਹਾਂ। singapore ਦੇ ਵਿੱਚ ਕੀ ਆਪਸ਼ਨਸ ਹੈਗੀਆਂ ਸਟੂਡੈਂਟਸ ਦੇ ਲਈ?
ਪਲਵਿੰਦਰ ਜੀ, ਸਭ ਤੋਂ ਪਹਿਲਾਂ ਮੈਂ ਇਸ ਪ੍ਰੋਫਾਈਲ ਤੇ ਆਉਣਾ ਚਾਹੁੰਦੀ ਹਾਂ ਕਿ australia 'ਚ ਜੇ ਤੁਸੀਂ ਫਰੈਸ਼ ਪਾਸ ਆਊਟ ਹੋ, ਤੁਹਾਡਾ ਪੰਜਾਹ ਪੀਟੀ ਸਕੋਰ ਵੀ ਆ ਨਾ, ਤੁਸੀਂ ਮੈਨੂੰ ਦੇ ਦਿਓ, ਉਹਦੇ ਬੇਸ ਤੇ ਵੀ ਮੈਂ visa ਤੁਹਾਡਾ ਗ੍ਰਾਂਟ ਕਰਵਾ ਲਾਂਗੀ। ਤੇ ਉਸ ਤੋਂ ਬਾਅਦ ਆਪਾਂ ਹੁਣ ਆਉਂਦੇ ਹਾਂ ਕਿ ਪੰਜਾਹ ਪੀਟੀ ਸਕੋਰ ਵਾਲਾ ਵੀ ਬੱਚਾ ਅਪਲਾਈ ਕਰ ਸਕਦਾ ਹੈ। ਪਹਿਲਾਂ ਸੱਠ ਸੀਗਾ, ਮੇਰੇ ਕੋਲ ਹੁਣ ਆਪਸ਼ਨਸ ਆ ਕਾਲਜ ਯੂਨੀਵਰਸਿਟੀ 'ਚ ਕਿ ਪੰਜਾਹ ਪੀਟੀ ਸਕੋਰ ਵੀ ਤੁਹਾਡਾ ਹੈਗਾ ਨਾ, ਅਸੀਂ ਉਹਦੇ ਵਿੱਚ ਸੀਓਈ ਵੀ ਕੱਢ ਲਾਂਗੇ, visa ਵੀ ਲੈ ਲਾਂਗੇ। ਬਟ ਤੁਸੀਂ ਅਕੋਰਡਿੰਗ ਟੂ ਸਾਡੀ ਸੁਜੈਸ਼ਨ ਚੱਲੋਗੇ ਕਿ ਅਸੀਂ ਜਿਵੇਂ ਤੁਹਾਨੂੰ ਸੁਜੈਸਟ ਕਰ ਰਹੇ ਸੁਜੈਸਟ ਕਰ ਰਹੇ ਹਾਂ, ਉਹਦੇ ਅਕੋਰਡਿੰਗਲੀ ਤੁਸੀਂ ਆਪਣੀ ਪ੍ਰੋਫਾਈਲਸ ਨੂੰ ਜਿਹੜੇ ਲੋਕੇਸ਼ਨਸ ਤੇ, ਜਿਹੜੇ ਪ੍ਰੋਵਿੰਸ ਤੇ ਅਸੀਂ ਦੱਸਾਂਗੇ, ਉਸ ਪ੍ਰੋਵਿੰਸ ਤੇ australia ਦੇ ਵਿੱਚ ਪਾਵਾਂਗੇ। ਹੁਣ ਆ ਗਈ ਹੈ ਕਿ ਗੱਲ, ਜੇ ਤੁਹਾਡਾ australia ਤੋਂ ਵੀ ਰਿਫਿਊਜ਼ ਹੋ ਚੁੱਕੇ ਹੋ, ਤੁਸੀਂ ਕਲਚਰ ਪ੍ਰੋਗਰਾਮ ਜਾਂ ਚਾਰ ਅੱਠ ਦੋ, ਚਾਰ ਨੌਂ ਇੱਕ ਦੇ ਵਿੱਚ ਅਪਲਾਈ australia 'ਚ ਨਹੀਂ ਕਰਨਾ ਚਾਹੁੰਦੇ, ਸਾਡੇ ਕੋਲ ਆਪਸ਼ਨ singapore ਤੇ ਸਾਈਪਰਸ ਵੀ ਹੈਗੀਆਂ ਨੇ। ਉਹਦੇ ਵਿੱਚ ਤੁਸੀਂ ਕੋਈ ਵੀ ਪੈਸਾ ਵੀਜ਼ੇ ਤੋਂ ਪਹਿਲਾਂ ਨਹੀਂ ਸਾਨੂੰ ਦੇਣਾ, ਸਾਰੇ ਪੈਸੇ ਜਿਹੜੇ ਆ ਸਾਨੂੰ ਵੀਜ਼ੇ ਤੋਂ ਬਾਅਦ ਦੇਣੇ ਆ। singapore ਦੇ ਵਿੱਚ ਜਿਹੜਾ ਛੇ ਪਲੱਸ ਛੇ ਸਾਡੇ ਕੋਲ study visa ਆਪਸ਼ਨ ਹੈ, ਜਿਹਦੇ ਵਿੱਚ ਅਸੀਂ ਆਫਰ ਲੈਟਰ ਦੇ ਵਿੱਚ ਮੈਂਸ਼ਨ ਕਰਕੇ ਦੇਵਾਂਗੇ ਤੁਹਾਨੂੰ ਸੱਤ ਹਜ਼ਾਰ ਸੱਤ ਸੌ ਦੋ ਸੱਤ ਹਜ਼ਾਰ ਦੋ ਸੌ ਡਾਲਰ ਦੀ ਜਿਹੜੀ ਆ ਇੰਟਰਨਸ਼ਿਪ ਜਿਹੜੀ ਤੁਹਾਡੀ ਨਾਲ ਲੱਗ ਕੇ ਆਊਗੀ, ਤੇ ਇਹ ਇੰਟਰਨਸ਼ਿਪ ਛੇ ਮੰਥ ਦੀ ਹੋਊਗੀ ਤੁਹਾਡੀ। ਤੇ ਜਿਹੜਾ ਇਹ ਪੈਸੇ ਆ singapore ਦੇ, ਤੁਸੀਂ visa ਲੱਗਣ ਤੋਂ ਸਾਰੇ ਪੈਸੇ ਬਾਅਦ ਚ ਦੇਣੇ ਆ, ਕੋਈ ਵੀ ਪੈਸਾ singapore ਦਾ ਸਾਨੂੰ ਪਹਿਲਾਂ ਨਹੀਂ ਦੇਣਾ। ਤੁਸੀਂ ਦਸਵੀਂ ਕੀਤੀ ਹੋਈ ਆ, ਪਲੱਸ ਟੂ ਨਹੀਂ ਕੀਤੀ ਹੋਈ, ਅਸੈਪਟੇਬਲ ਹੈ। ਐਂਡ ਤੁਸੀਂ ਆਈਲਟਸ, ਪੀਟੀਈ ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਨਹੀਂ ਚਾਹੀਦਾ। ਤੁਹਾਡਾ ਦਸ ਤੋਂ ਵੀਹ ਸਾਲ ਦਾ ਗੈਪ ਹੈ ਤਾਂ ਵੀ ਅਸੈਪਟੇਬਲ ਆ। ਇਹ ਤਾਂ ਗੱਲ ਕੀਤੀ ਮੈਂ singapore ਦੀ। ਹੁਣ ਮੈਂ ਆ ਜਾਂਦੀ ਸਾਈਪਰਸ ਤੇ। ਜੇ ਤੁਹਾਡੀ ਉਮਰ ਅਠਾਰਾਂ ਤੋਂ ਲੈ ਕੇ ਪੰਤਾਲੀ ਸਾਲ ਦੇ ਵਿੱਚ ਹੈਗੀ ਆ, ਤੁਹਾਡੀ ਸਟੱਡੀ ਦੇ ਵਿੱਚ ਵੀਹ ਸਾਲ ਦਾ ਗੈਪ ਪੈ ਗਿਆ, ਕੋਈ ਕਿਸੇ ਤਰ੍ਹਾਂ ਦਾ ਆਈਲਟਸ, ਪੀਟੀਈ ਸਾਨੂੰ ਕੁਝ ਨਹੀਂ ਚਾਹੀਦਾ। ਸਾਨੂੰ ਸਿਰਫ ਤੁਹਾਡੇ ਲਾਸਟ ਸਟੱਡੀ ਦੇ ਐਜੂਕੇਸ਼ਨਲ ਡਾਕੂਮੈਂਟ ਚਾਹੀਦੇ ਆ, ਚਾਹੇ ਤੁਸੀਂ ਗ੍ਰੈਜੂਏਸ਼ਨ ਕੀਤੀ ਆ, ਚਾਹੇ ਤੁਸੀਂ ਪਲੱਸ ਟੂ ਕੀਤੀ ਆ। ਤੇ ਇਹਦੇ ਵਿੱਚ ਵੀ ਅਸੀਂ ਸਾਰੇ ਪੈਸੇ ਜਿਹੜੇ ਆ ਉਹ visa ਤੋਂ ਬਾਅਦ ਲਵਾਂਗੇ, ਤੇ ਇਹਦੇ ਵਿੱਚ ਬੱਚਾ ਆਰਾਮ ਨਾਲ ਸਾਈਪਰਸ ਜਾ ਕੇ ਸਟੱਡੀ ਦੇ ਨਾਲ ਨਾਲ ਦੋ ਤੋਂ ਢਾਈ ਲੱਖ ਜਿਹੜਾ ਉਹ ਕਮਾ ਸਕਦਾ। ਤੇ ਇਹ ਤਾਂ ਗੱਲ ਹੋ ਗਈ ਸਾਈਪਰਸ ਦੀ ਔਰ singapore ਦੀ। ਇਹਦੇ ਵਿੱਚ ਵੀ ਤੁਸੀਂ ਕੋਈ ਪੈਸਾ ਸਾਨੂੰ ਵੀਜ਼ੇ ਤੋਂ ਪਹਿਲਾਂ ਨਹੀਂ ਦੇਣਾ। ਜੇ australia 'ਚ ਤੁਸੀਂ ਫਰੈਸ਼ ਪਾਸ ਆਊਟ ਹੋ, ਤੁਹਾਡਾ ਪੰਜਾਹ ਪੀਟੀ ਸਕੋਰ ਆ, ਉਹਦੇ ਵਿੱਚ ਵੀ ਤੁਸੀਂ ਸਾਨੂੰ ਕੋਈ ਪੈਸਾ ਵੀਜ਼ੇ ਤੋਂ ਪਹਿਲਾਂ ਨਹੀਂ ਦੇਣਾ, ਤੁਸੀਂ ਸਾਰੇ ਪੈਸੇ ਸਾਨੂੰ visa ਤੋਂ ਬਾਅਦ ਦੇਣੇ ਆ। ਤੇ ਇਹ ਜਿਹੜੀਆਂ ਸਾਡੀਆਂ ਆਪਸ਼ਨਸ ਨੇ ਕ੍ਰੀਏਟਿਵ ਫਿਊਚਰ ਕੋਲ, ਮੋਨੋਪੋਲੀ ਚੀਜ਼ਾਂ ਨੇ ਇਹ। ਕੋਈ ਵੀ ਮਾਰਕੀਟ ਦੇ ਵਿੱਚ ਤੁਸੀਂ ਜਾਓਗੇ, ਸਾਈਪਰਸ ਵਿਦ visa ਕਰ ਰਹੇ ਨੇ, ਜਾਂ ਆਪਾਂ australia ਦੇ ਵਿੱਚ ਸੱਠ ਪੀਟੀ ਸਕੋਰ ਦੇ ਨਾਲ ਕਰ ਰਹੇ ਨੇ ਲੋਕ। ਬਟ ਜਿਹੜੀਆਂ ਇਹ ਸਾਡੀਆਂ ਨੇ, ਇਹ ਇਹ ਚੀਜ਼ਾਂ ਸਿਰਫ ਮੋਨੋਪੋਲੀ ਸਾਡੇ ਕੋਲ ਨੇ, ਸਾਡੇ ਟਾਈਜ਼ ਨੇ, ਸਾਡੇ ਓਲਡ ਜਿਹੜੇ ਰਿਲੇਸ਼ਨਸ਼ਿਪ ਬਿਲਡ ਕੀਤੇ ਹੋਏ ਨੇ, ਉਹਦੇ ਬੇਸ ਦੇ ਉੱਤੇ ਸਾਡੇ ਜਿਹੜੇ ਰਿਲੇਸ਼ਨਸ ਨੇ। ਇਹ ਸਿਰਫ ਤੁਹਾਨੂੰ Creative Future Consulenza ਦੇ ਅੰਦਰ ਹੀ ਚੀਜ਼ਾਂ ਮਿਲਣਗੀਆਂ, ਕਿਉਂਕਿ ਪਿੱਛੇ ਜੇ ਅਸੀਂ ਕਲਚਰ ਨੂੰ ਬਹੁਤ ਪ੍ਰਮੋਟ ਕੀਤਾ ਸੀ, ਕਲਚਰ study visa ਨੂੰ, ਸਾਡੇ ਬਹੁਤ ਸਾਰੇ ਸਟੂਡੈਂਟ ਗਏ। ਈਵਨ ਕਿ ਮੈਂ ਕਹਿੰਦੀ ਪੰਜ ਸੌ visa ਸੀ ਈਜ਼ੀਲੀ ਕੱਢ ਲਿਆ ਸੀਗਾ ਉਸ ਟਾਈਮ ਤੇ, ਉਹ ਪੰਜ ਸੌ visa ਵਾਲਾ ਸਾਡਾ ਸਿੰਗਲ ਬੱਚਾ ਵਾਪਸ ਨਹੀਂ ਆਇਆ। ਸਾਰੇ ਬੱਚਿਆਂ ਦਾ ਸਟੱਡੀ ਪਰਮਿਟ ਉੱਥੇ ਅਸੀਂ ਕਨਵਰਟ ਕਰਵਾਇਆ। ਤੇ ਐਵੇਂ ਹੀ ਅਸੀਂ ਇਹਨਾਂ ਚੀਜ਼ਾਂ ਦੀਆਂ ਵੀ ਪ੍ਰੋਪਰ ਸ਼ੋਰਟੀਜ਼ ਲੈ ਰਹੇ ਹਾਂ। ਜਿਹੜੀ ਚੀਜ਼ ਇੱਥੇ ਮੈਂ ਬੋਲੀ ਆ, ਬੋਲ ਕੇ ਗਈ ਆ, ਉਹੀ ਤੁਹਾਡੇ ਨਾਲ ਹੋਊਗੀ। ਇਹਦੇ ਵਿੱਚ ਇੱਕ ਸੌ ਦਸ ਪਰਸੈਂਟ ਮੇਰੀ ਜਿਹੜੀ ਜ਼ੁਬਾਨ ਆ ਜਾਂ ਮੇਰੀ ਜਿਹੜੀ ਸ਼ੋਰਟੀ ਆ, ਉਹ ਰਹੇਗੀ। ਤੇ ਤੁਸੀਂ ਜਦੋਂ ਵੀ ਸਾਡੀ ਕੰਪਨੀ 'ਚ ਆ ਰਹੇ ਹੋ, ਤੁਸੀਂ ਬੇਫਿਕਰ ਹੋ ਕੇ ਆਓ, ਅਪਲਾਈ ਕਰੋ। ਤੁਸੀਂ ਜਿਹੜੀਆਂ ਚੀਜ਼ਾਂ ਤੁਹਾਡੀਆਂ ਟਰਮ ਐਂਡ ਕੰਡੀਸ਼ਨ ਹੈ, ਈਵਨ ਕਿ ਸਾਡੀ ਕੰਪਨੀ ਐਗਰੀਮੈਂਟ ਕਰਨ ਨੂੰ ਵੀ ਤੁਹਾਡੇ ਨਾਲ ਰੈਡੀ ਹੋਊਗੀ। ਜੋ ਸਾਡੀਆਂ ਇੱਥੇ ਟਰਮ ਐਂਡ ਕੰਡੀਸ਼ਨਸ ਮੈਂ ਬੋਲ ਕੇ ਜਾ ਰਹੀ ਹਾਂ, ਇਹੀ term and conditions before visa, after visa ਰਹਿਣਗੇ।
ਹੂੰ ਬਿਲਕੁਲ ਮੈਮ, ਤੁਸੀਂ ਹੁਣ singapore ਦੀ ਗੱਲ ਕੀਤੀ ਕਿ ਪਹਿਲਾਂ ਤਾਂ study visa ਲੱਗੂਗਾ ਸਟੂਡੈਂਟ ਦਾ, ਛੇ ਮਹੀਨੇ ਬੱਚਾ ਉੱਥੇ ਪੜ੍ਹਾਈ ਕਰੂਗਾ ਤੇ ਉਹਦੇ ਲਈ ਪਲੱਸ ਟੂ ਚਾਹੀਦੀ ਹੋਊਗੀ ਤੇ ਟੈਂਥ ਵੀ ਚੱਲੇਗੀ, ਆਈਲੈਟਸ ਪੀਟੀਈ ਦੀ ਲੋੜ ਨਹੀਂ ਹੈਗੀ, ਹਨਾ?
ਜੀ ਜੀ ਟੈਂਥ ਵੀ ਚੱਲੇਗੀ। ਜੀ ਜੀ
ਤੇ ਨਾਲ ਦੀ ਨਾਲ ਅਗਲੇ ਛੇ ਮਹੀਨੇ ਤੁਸੀਂ ਪੇਡ ਇੰਟਰਨਸ਼ਿਪ ਲੈ ਕੇ ਦੋਗੇ, ਜਿਸ ਦਾ ਕਿ ਤਕਰੀਬਨ ਬਹੱਤਰ ਸੌ ਡਾਲਰ ਤੁਸੀਂ ਕਹਿ ਰਹੇ ਹੋ, ਚਲੋ ਉੱਪਰ ਨੀਚੇ ਹੋ ਸਕਦਾ ਵੀ ਤਕਰੀਬਨ ਆਪਾਂ ਕਹਿ ਲਈਏ ਸੱਤ ਹਜ਼ਾਰ ਡਾਲਰ ਛੇ ਮਹੀਨੇ 'ਚ ਬੱਚਾ ਉੱਥੇ ਕਮਾਊਗਾ, ਪੇਡ ਇੰਟਰਨਸ਼ਿਪ ਹੋਊਗੀ, ਹਨਾ?
ਬਿਲਕੁਲ। ਪੇਡ ਇੰਟਰਨਸ਼ਿਪ ਹੈ, ਆਫਰ ਲੈਟਰ ਦੇ ਵਿੱਚ ਮੈਂਸ਼ਨ ਕਰਕੇ ਕਾਲਜ ਦੇ ਰਹੇ।
ਹੂੰ ਤੇ ਕੋਰਸ ਕਿਸ ਤਰ੍ਹਾਂ ਦੇ ਹੁੰਦੇ ਆ ਇਹ ਜਿਹੜੇ? ਹਾਂ
ਕੋਰਸ ਡਿਪਲੋਮਾਸ ਹੁੰਦੇ ਨੇ, ਹਸਪਿਟੈਲਿਟੀ ਡਿਪਲੋਮਾ ਹੋ ਗਿਆ, ਹੋਟਲ ਮੈਨੇਜਮੈਂਟ ਹੋ ਗਿਆ, ਐਵੇਂ ਦੇ ਡਿਪਲੋਮਾਸ ਹੋਣਗੇ।
ਹੂੰ
ਇਹ ਡਿਪਲੋਮਾ ਜਿਹੜਾ ਛੇ ਪਲੱਸ ਛੇ ਹੈ, ਇਹ ਸੋਚੋ ਕਿ ਤੁਸੀਂ ਬੱਚਾ ਜਿਹੜਾ ਪੈਸਾ ਖਰਚ ਕੇ ਜਾ ਰਿਹਾ, ਈਜ਼ੀਲੀ ਆਪਣਾ ਕਵਰ ਕਰ ਲੇਗਾ।
ਹੂੰ ਹੂੰ ਵੀ ਸਾਲ ਦੇ ਵਿੱਚ ਕਵਰ ਕਰ ਲੇਗਾ, ਨਾਲੇ ਤੁਹਾਡੇ ਕੋਲ ਐਕਸਪੀਰੀਅੰਸ ਤੇ ਡਿਗਰੀ ਆ ਗਈ singapore ਦੀ, ਤੇ singapore ਦਾ ਡਾਲਰ ਵੀ ਕਾਫੀ ਮਹਿੰਗਾ ਹੈ, ਤੇ ਉੱਥੋਂ ਫਿਰ ਅੱਗੇ ਜੇ ਤੁਸੀਂ ਪੜ੍ਹਾਈ ਕਰਨੀ, ਅੱਗੇ ਆਪਸ਼ਨਸ ਵੀ ਫਿਰ
singapore ਦੀ। ਹਾਂ, ਅੱਗੇ ਐਸ ਪਾਸ ਜਾਂ ਕੁਝ work permit ਕਨਵਰਜ਼ਨ, ਉਹ ਅੱਗੇ ਬੱਚੇ ਨੂੰ ਆਪਸ਼ਨਸ ਅਸੀਂ ਸਮਝਾ ਦਾਂਗੇ, ਬਟ ਅਗਲੇ ਦੀ ਅਸੀਂ ਕੋਈ ਸ਼ੋਰਟੀ ਨਹੀਂ ਲਵਾਂਗੇ ਕਿ ਅਸੀਂ ਕਰਾ ਕੇ ਦੇਵਾਂਗੇ। ਉਹਦੇ ਵਿੱਚ ਆਪਸ਼ਨਸ ਹੈਗੀਆਂ ਨੇ, ਤੁਸੀਂ ਸੈਟਲਮੈਂਟ।
ਤੇ ਗੈਪ ਜਾਂ ਰਿਫਿਊਜ਼ਲ ਵਾਲੇ ਵੀ ਅਪਲਾਈ ਕਰ ਸਕਦੇ।
ਬਿਲਕੁਲ।
visa ਕਿੰਨੇ ਪਰਸੈਂਟ ਚਾਂਸਸ ਹੈਗੇ ਆਉਣ ਦੇ?
ਸਾਡੇ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਇੱਕ ਸੌ ਦਸ ਪਰਸੈਂਟ ਰਿਜ਼ਲਟ ਨਿਕਲਿਆ ਹੈ। ਹੁਣੇ ਅਸੀਂ ਲੇਟੈਸਟ ਵੀਹ ਵੀਜ਼ਾਸ ਜਿਹੜੇ ਆ, ਉਹ singapore ਦੇ ਕਰਵਾ ਚੁੱਕੇ ਆ, ਤੇ ਉਹ ਵੀਹ visa ਜਿਹੜੇ ਅਸੀਂ ਅਪਲਾਈ ਕੀਤੇ ਸੀ, ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਅਸੀਂ ਉਹਨਾਂ ਦੇ ਰਿਜ਼ਲਟ ਜਿਹੜੇ ਉਹ ਲਏ ਨੇ।
ਹੂੰ ਮੈਮ, singapore ਜਦੋਂ ਬੱਚਾ ਜਾਂਦਾ ਨਾ, ਉਸਨੂੰ ਇੱਕ ਪ੍ਰੋਬਲਮ ਹੁੰਦੀ ਹੈ ਵੀ ਜਿਵੇਂ ਹੁਣੇ ਤੁਸੀਂ ਗੱਲ ਕਰ ਰਹੇ ਸੀ ਛੇ ਮਹੀਨੇ ਇੰਟਰਨਸ਼ਿਪ ਹੈ, ਉਸ ਤੋਂ ਬਾਅਦ ਕਈ ਵਾਰੀ ਉਹਨੂੰ ਹੋਰ ਅੱਗੇ ਆਪਸ਼ਨਸ ਨਹੀਂ ਲੱਭਦੀਆਂ ਐਸ ਪਾਸ ਦੀ ਜਾਂ ਹੋਰ ਜਿਹੜੀ ਤੁਸੀਂ ਕਹਿ ਰਹੇ ਹੋ ਨਾ, ਉਸ ਦੇ ਲਈ ਕੋਈ ਇਸ ਤਰ੍ਹਾਂ ਇਸ 'ਚ ਖਾਸ ਹੈਗਾ ਵੀ ਵੀ ਕਿਵੇਂ ਹੋ ਸਕਦੀ ਹੈ ਜਾਂ ਉਹ ਉਹਨੇ ਪਾਸ?
ਜਿਹੜਾ ਤੁਸੀਂ ਜਿਹੜੇ ਤੁਸੀਂ ਕਾਲਜ ਤੋਂ ਡਿਪਲੋਮਾ ਕਰ ਰਹੇ ਹੋ, ਜਿਹੜਾ ਕਾਲਜ ਤੁਹਾਨੂੰ ਬਹੱਤਰ ਸੌ ਡਾਲਰ ਦੀ ਇੰਟਰਨਸ਼ਿਪ ਦੇ ਰਿਹਾ, ਦੇਖੋ ਕਿ ਉਹਦਾ ਸਟੂਡੈਂਟ ਕਿੰਨਾ ਹਾਈ ਡਿਮਾਂਡ ਹੋਊਗਾ।
ਹਾਂਜੀ।
It means ਤਾਂ ਹੀ ਉਹਨੂੰ ਦੇ ਰਿਹਾ ਕਿ ਉਹਨੂੰ ਅੱਗੇ ਮੈਨ ਪਾਵਰ ਦੀ ਜ਼ਰੂਰਤ ਆ ਕਿਸੇ ਵੀ ਫੀਲਡ ਦੇ ਵਿੱਚ, ਜਿਹੜੇ ਵੀ ਫੀਲਡ ਦੇ ਵਿੱਚ ਉਹ ਬੱਚੇ ਨੂੰ ਇੰਟਰਨਸ਼ਿਪ ਲੈ ਕੇ ਦੇ ਰਿਹਾ, ਤੇ ਤੁਹਾਡੀ ਜੋਬ ਸੈਟਲਮੈਂਟ ਉੱਥੇ ਹੀ ਹੋ ਸਕਦੀ ਆ, ਤੁਹਾਨੂੰ ਹੋਰ ਕਿਤੇ ਜਾਣ ਦੀ ਜ਼ਰੂਰਤ ਹੀ ਨਹੀਂ ਆ। It means ਹੁਣ ਮੈਂ ਆਪਣਾ ਆਫਿਸ ਚਲਾ ਰਹੀ ਹਾਂ, ਮੈਨ ਪਾਵਰ ਦੀ ਮੈਨੂੰ ਵੀ ਬਹੁਤ ਲੋੜ ਆ, ਤੇ it means ਉਹ ਕਾਲਜ ਇੰਟਰਨਸ਼ਿਪ ਦੇ ਬਹੱਤਰ ਸੌ ਡਾਲਰ ਦੀ ਇੰਟਰਨਸ਼ਿਪ ਦੇ ਨਾਲ ਦੇ ਰਿਹਾ। It means ਤੁਸੀਂ ਸੋਚੋ ਕਿ ਜਿਹਦੇ ਨਾਲ ਕਾਲਜ ਦੇ ਟਾਈਜ਼ ਹੋਣਗੇ, ਉਹ ਇੰਟਰਨਸ਼ਿਪ ਕਾਲਜ ਨੂੰ ਕਹਿੰਦਾ ਮੈਂਸ਼ਨ ਕਰਕੇ ਦੇ, ਤੇ ਉੱਥੇ ਹੀ ਤੁਸੀਂ ਆਪਣਾ ਅੱਗੇ ਫਰਦਰ ਅੱਗੇ work permit ਅਪਲਾਈ ਕਰ ਸਕਦੇ ਹੋ। EMPLOYEE ਦੀ ਜ਼ਰੂਰਤ ਕਿਹਨੂੰ ਨਹੀਂ ਹੁੰਦੀ? ਉੱਥੇ ਵੀ singapore 'ਚ ਵੀ ਬਿਜ਼ਨਸ ਚੱਲ ਰਹੇ ਨੇ, ਲੋਕਾਂ ਨੂੰ ਬਹੁਤ ਜ਼ਰੂਰਤ ਹੈ ਮੈਨ ਪਾਵਰ ਦੀ। ਇਸ ਕਰਕੇ ਹੁਣ ਤੁਹਾਡਾ ਬਿਹੇਵੀਅਰ, ਤੁਸੀਂ ਸਿਕਸ ਮੰਥ ਇੰਟਰਨਸ਼ਿਪ ਤੇ ਜਦੋਂ ਕੰਮ ਕਰ ਰਹੇ ਹੋ, ਕਿੰਨੀ ਕੁ ਐਫਰਟਸ ਲਗਾ ਰਹੇ ਹੋ, ਕਿੰਨੀ ਕੁ ਤੁਹਾਡੇ ਉਹਦੇ ਵਿੱਚ ਉਹਨਾਂ ਦੇ ਆਪਣੇ ਇੱਕ ਐਮ ਡੀ ਦੇ ਲਈ ਤੁਹਾਡੀਆਂ ਕਿੰਨੀਆਂ ਕੁ ਐਫਰਟਸ ਲੱਗ ਰਹੇ ਨੇ, ਕਿੰਨੀਆਂ ਕੁ ਚੀਜ਼ਾਂ ਜਿਹੜੀਆਂ ਤੁਸੀਂ ਆਪਣੇ ਗੁੱਡ ਫੇਥ ਕਰ ਬਣਾ ਰਹੇ ਹੋ, ਉਹ ਤੁਹਾਡੇ ਉੱਤੇ ਡਿਪੈਂਡ ਔਨ ਹੈ। ਕਦੀ ਵੀ ਕੋਈ ਵੀ ਮੈਨੇਜਿੰਗ ਡਾਇਰੈਕਟਰ ਜਾਂ ਕੋਈ ਵੀ ਕੰਪਨੀ ਦਾ ਮੈਨੇਜਰ ਜਾਂ ਕੋਈ ਵੀ ਓਨਰ ਕਦੀ ਵੀ ਆਪਣੇ ਅੱਛੇ EMPLOYEE ਨੂੰ ਜਾਣ ਨਹੀਂ ਦਿੰਦਾ। ਇਹ ਤੁਹਾਡੇ ਉੱਤੇ ਡਿਪੈਂਡ ਔਨ ਆ। ਅਸੀਂ ਸਿਕਸ ਪਲੱਸ ਸਿਕਸ ਤੁਹਾਨੂੰ ਲੈ ਕੇ ਦੇ।